ਅੱਸੀ ਹਜ਼ਾਰ ਵੋਟ ਪਾਈ ਹੈ, ਤਾਂ ਘੱਟੋ ਘੱਟ ਇਹਨਾਂ ਲੋਕਾਂ ਦੀ ਸ਼ਰਮ ਤਾਂ ਕਰ ਜਿਨ੍ਹਾਂ ਨੇ ਲੋਕਾਂ ਨੇ ਤੈਨੂੰ ਬਾਨਵੇਂ ਹਜ਼ਾਰ ਵੋਟ ਪਾਈ ਸੀਗੀ। ਇੱਥੇ ਦੀ ਜਿਹੜੀ ਮਿਊਨਿਸਪੈਲਿਟੀ ਹੈ, ਉਹ ਸ਼ਹਿਰ ਨੂੰ ਲੁੱਟ ਰਹੀ ਹੈ ਤੇ ਲੁੱਟ ਸ਼ਹਿਰ ਨੂੰ ਖਾ ਰਹੀ ਹੈ। ਸੋ ਮੈਂ ਸ਼ਹਿਰੀਆਂ ਨੂੰ ਅਪੀਲ ਕਰਦਾ ਕਿ ਸ਼ਹਿਰੀਓ ਜਾਗੋ, ਉਹਨਾਂ ਲੋਕਾਂ ਨੂੰ ਐਮਸੀ ਬਣਾਓ, ਉਹਨਾਂ ਲੋਕਾਂ ਦੇ ਹੱਥ ਵਿੱਚ ਬਾਗਡੋਰ ਫੜਾਓ ਜਿਹੜੇ ਤੁਹਾਡੇ ਹੱਕਾਂ ਦੇ, ਤੁਹਾਡੇ ਕੰਮਾਂ ਦੀ ਰਾਖੀ ਕਰ ਸਕਣ। ਤੇ ਜੇ ਇਦਾਂ ਦੇ ਲੁਟੇਰੇ ਆਉਂਦੇ ਰਹੇ, ਲੁੱਟ ਕੇ ਜਾਂਦੇ ਰਹੇ, ਅੱਜ ਪੰਜਾਬ ਤਬਾਹ ਹੋ ਗਿਆ, ਪੰਜਾਬ ਨਸ਼ਾ ਕਰ ਕਰ ਵਿਕ ਰਿਹਾ ਹੈ, ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਹੋ ਰਹੀਆਂ ਨੇ ਵੱਡੇ ਪੱਧਰ ਤੇ, ਪੰਜਾਬ ਦੇ ਵਿੱਚ ਜਿਹੜੀਆਂ ਗੋਲੀਆਂ ਸ਼ਰੇਆਮ ਮਾਰ ਕੇ ਲੋਕਾਂ ਨੂੰ ਮਾਰਿਆ ਜਾ ਰਿਹਾ ਹੈ, ਨਾ ਲੋਕਾਂ ਦੀ ਜਾਨ ਦੀ ਰਾਖੀ ਕੀਤੀ ਜਾ ਰਹੀ ਹੈ ਤੁਹਾਡੇ ਤੋਂ, ਨਾ ਲੋਕਾਂ ਦੀ ਮਾਲ ਦੀ ਰਾਖੀ ਕੀਤੀ ਜਾ ਰਹੀ ਹੈ ਤੇ ਨਾ ਹੀ ਲੋਕਾਂ ਦਾ ਆ ਜਿਹੜੇ ਰੋਜ਼ਮਰਾ ਦੇ ਪ੍ਰਬੰਧ ਨੇ ਇਹ ਨਹੀਂ ਕੀਤੇ ਜਾ ਰਹੇ। ਉਹ ਨਿਕੰਮੀ ਸਰਕਾਰ, ਫਿੱਟੇ ਮੂੰਹ ਇਦਾਂ ਦੀ ਸਰਕਾਰ ਦੇ, ਫਿੱਟੇ ਮੂੰਹ ਇਦਾਂ ਦੇ ਪ੍ਰਬੰਧਕਾਂ ਦੇ ਜਿਨ੍ਹਾਂ ਤੋਂ ਇਦਾਂ ਦੇ ਪ੍ਰਬੰਧ ਨਹੀਂ ਹੋ ਰਹੇ, ਜਿਹੜਾ ਕਿ ਸਾਡੀਆਂ ਕੀਮਤੀ ਜਾਨਾਂ ਜਾ ਰਹੀਆਂ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਚਾਰ ਸਾਲ ਪਹਿਲਾਂ ਉਹ ਦਿੱਲੀ ਦੁਲੱਦੀ ਗੇਟ ਵਾਲੇ ਪਾਸੇ ਵੀ ਇੱਕ ਵਿਅਕਤੀ ਡੁੱਬ ਕੇ ਮਰ ਗਿਆ ਸੀਗਾ, ਉਦੋਂ ਕਾਂਗਰਸ ਦੀ ਸਰਕਾਰ ਸੀ ਤੇ ਅੱਜ ਇਹਨਾਂ ਲੁਟੇਰਿਆਂ ਦੀ ਸਰਕਾਰ ਹੈ ਆਮ ਆਦਮੀ ਦੀ। ਇਹ ਲੁੱਟ ਕੇ ਖਾ ਰਹੇ ਨੇ ਸ਼ਹਿਰ ਦੇ ਲੋਕਾਂ ਨੂੰ ਤੇ ਕੰਮ ਕੋਈ ਕਰਕੇ ਨਹੀਂ ਦੇ ਰਹੇ। ਚੇਤਾਵਨੀ ਦਿੰਦੇ ਹਾਂ ਖੁੱਲੀ, ਜੇ ਨਹੀਂ ਪ੍ਰਬੰਧ ਕਰੋਗੇ ਤਾਂ ਤੁਹਾਡੇ ਨਿਆਸੀ ਧੂਆਂ ਲਿਆਵਾਂਗੇ। ਆ ਜਿਹੜਾ ਮਿਊਨਿਸਪੈਲਿਟੀ ਹਾਊਸ ਆ ਉਹਨੂੰ ਖਾਲੀ ਕਰੋ, ਉਹਦੇ ਵਿੱਚ ਈਓ ਚੌਵੀ ਘੰਟੇ ਬੈਠੇ ਲੋਕਾਂ ਦੀਆਂ ਗੱਲਾਂ ਸੁਣੇ, ਲੋਕਾਂ ਦੇ ਕੰਮ ਕਰੇ। ਤੇ ਜੇ ਪ੍ਰਬੰਧ ਨਹੀਂ ਕੀਤੇ ਗਏ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਧਰਨਾ ਦੇ ਕੇ ਤੁਹਾਡੇ ਤੋਂ ਜਵਾਬ ਪੁੱਛਾਂਗੇ। ਅਣਮਿੱਥੇ ਲਈ ਸਮਾਂ।
ਉਹ ਪਿੱਛੇ ਰਿਹਾਇਸ਼ ਆ ਸਾਰੇ ਦੀ, ਜੇ ਇੱਕ ਛੋਟਾ ਬੱਚਾ ਵੀ ਇਹਦੇ ਚ ਗਿਰ ਜੇ ਆ ਕੇ, ਆਹ ਸਾਰਾ ਓਪਨ ਪਿਆ ਸੀ ਬੋਲੋ, ਇਹ ਵੀ ਓਪਨ ਪਿਆ ਸਾਰਾ, ਉਹ ਅੱਗੇ ਵੀ ਦੂਜਾ ਢੱਕਣ ਪਰੇ ਪਿਆ। ਤੇ ਹੋਰ ਦਿਖਾਓ, ਇੱਧਰ ਵੀ ਆ ਜਾਓ ਜਰਾ, ਇੱਧਰ ਵੀ ਆ ਬੀਬੀਆਂ ਖੜੀਆਂ ਨੇ, ਬਹੁਤ ਦੁਖੀ ਨੇ। ਜਿਹੜੇ ਇੱਥੇ ਦੇ ਹਾਲਾਤ ਨੇ ਉਹ ਬਹੁਤ ਹੀ ਮੰਦਭਾਗੇ ਨੇ, ਬਹੁਤ ਹੀ ਮਾੜੇ ਹਾਲਾਤ ਨੇ ਇੱਥੇ ਨਾਭੇ ਦੇ। ਹੁਣ ਇੱਥੇ ਚਲੋ ਇੱਕ ਢੱਕਣ ਨਹੀਂ ਹੈਗਾ, ਇੱਥੇ ਦੇਖੋ ਕਿੰਨੇ ਢੱਕਣ ਨੇ, ਜੇ ਗਿਣਤੀ ਕਰੀਏ ਸਿਰੇ ਤੋਂ ਸਿਰੇ ਤੇ ਇੱਥੇ ਘੱਟੋ ਘੱਟ ਮਤਲਬ ਸੱਤ ਅੱਠ ਢੱਕਣ ਨੇ ਜਿਹੜੇ ਬਿਲਕੁਲ ਨੰਗੇ ਪਏ ਨੇ। ਕੋਈ ਇਹਦੇ ਤੇ ਢੱਕਣ ਨਹੀਂ ਲਾਇਆ ਹੋਇਆ ਕਿ ਇਹ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਪਏ ਨੇ। ਜਦੋਂ ਬਾਰਿਸ਼ਾਂ ਦੇ ਮੌਸਮ ਦੇ ਵਿੱਚ ਉਰੇ ਪੰਜ ਪੰਜ ਫੁੱਟ ਪਾਣੀ ਖੜ ਜਾਂਦਾ, ਇਹਦਾ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਬਣਦਾ ਕਿ ਨਹੀਂ ਬਣਦਾ ਹੈਗੇ? ਪ੍ਰਸ਼ਾਸਨ ਦੇ ਕੰਨ ਤੇ ਸੂਈ ਨਹੀਂ ਸਰਕਦੀ ਹੈਗੀ। ਤੇ ਅਮਰੀਕਾ ਕੈਨੇਡਾ ਘੁੰਮਣ ਦੀ ਪਈ ਹੈ ਤੇ ਆਪਣੇ ਹਲਕੇ ਨੂੰ ਛੱਡ ਕੇ ਤੁਸੀਂ ਅਮਰੀਕਾ ਕੈਨੇਡਾ ਫਿਰਦੇ ਹੋ। ਆਹ ਸਾਰੇ ਢੱਕਣ ਨੰਗੇ ਪਏ ਨੇ, ਸਿਰੇ ਤੋਂ ਸਿਰੇ ਤੱਕ ਨੰਗੇ ਪਏ ਨੇ, ਤੇ ਇਹਦਾ ਇਹਦਾ ਜ਼ਿੰਮੇਵਾਰ ਕੌਣ ਬਣਦਾ ਹੈ? ਆਹ ਬੀਬੀਆਂ ਦੀ ਸੁਣੋ,
ਹਾਂ, ਬੁਲਟ ਵਾਲਾ ਵਿੱਚ ਹੀ ਗਿਰ ਗਿਆ ਹੈ, ਤੇ ਉਸ ਦਿਨ ਮੀਂਹ ਪੈ ਰਿਹਾ ਸੀ ਇੰਨਾ, ਵਿੱਚ ਹੀ ਗਿਰ ਗਿਆ।
ਆਹ ਦੇਖੋ ਹੁਣ ਦੱਸਦੇ ਨੇ ਬੁਲਟ ਵਾਲੇ ਵਿੱਚ ਗਿਰ ਗਿਆ। ਤੇ
ਨਾਲ ਉਹਨਾਂ ਦੀ ਮਿਸਿਸ ਸੀਗੀ, ਉਹਨਾਂ ਦੀ ਮਿਸਿਸ।
ਹਾਂ,
ਤੇ ਜਿਹੜੀ ਉਹ ਭੈਣ ਕੱਲ ਇੱਥੇ ਡਿੱਗੀ ਸੀਗੀ, ਉਹ ਅਮਰ ਹਸਪਤਾਲ ਵਿੱਚ ਦਾਖਲ ਹੈ। ਉਹਦੇ ਕੋਈ ਪ੍ਰਸ਼ਾਸਨ ਦਾ ਅਫਸਰ ਪਤਾ ਲੈਣ ਗਿਆ? ਕੋਈ ਨਹੀਂ ਗਿਆ। ਇੱਥੇ ਦੀ ਐਸਡੀਐਮ ਮੈਡਮ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਨਾਲ ਆ ਜਿਹੜਾ ਈਓ ਇੱਥੇ ਤੁਰਿਆ ਫਿਰਦਾ, ਉਹਨੂੰ ਵੀ ਕਹਿਣਾ ਚਾਹੁੰਦਾ, ਜੇ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੱਤਾ ਤਾਂ ਇਹ ਨਾ ਹੋਵੇ ਕਿ ਸ਼ਹਿਰੀ ਤੁਹਾਨੂੰ ਘੇਰ ਲੈਣ। ਸੋ ਇਸ ਕਰਕੇ ਇਹਨਾਂ ਚੀਜ਼ਾਂ ਵੱਲ ਧਿਆਨ ਦਿਓ।
ਅਸੀਂ ਤਾਂ ਜੀ ਬਹੁਤ ਵੇਰੀ ਬਹੁਤ ਵੇਰੀ ਕਹਿ ਚੁੱਕੇ ਹੈ।
ਆਈਓ ਵੀ ਦਿਖਾਓ, ਉਹ ਗੇਟ ਦੇ ਮੂਹਰੇ ਹੀ ਆਂਦਾ,
ਸਾਡੀ ਤਾਂ ਕੋਈ ਨਹੀਂ ਸੁਣਦਾ ਇੱਥੇ, ਕੋਈ ਨਹੀਂ ਸੁਣਦਾ। ਆ ਥੋੜਾ ਜਿਹਾ ਹੁਣ ਸਾਡੀ ਤਾਂ ਕੋਈ ਨਹੀਂ ਸੁਣਦਾ।
ਐਮਸੀ ਜਿਹੜਾ ਇੱਥੇ ਦਾ ਬਿੱਟੂ ਹੈ, ਅਸ਼ੋਕ ਬਿੱਟੂ, ਤੂੰ ਵੀ ਥੋੜੀ ਬਹੁਤੀ ਖਿਆਲ ਕਰ ਲੈ, ਤੈਨੂੰ ਲੋਕਾਂ ਨੇ ਬਹੁਤ ਵਾਰੀ ਐਮਸੀ ਬਣਾਇਆ ਤੇ ਜੇ ਲੋਕਾਂ ਨੇ ਐਮਸੀ ਬਣਾਇਆ ਆ, ਚਾਰ ਪੰਜ ਵਾਰ ਤੈਨੂੰ ਲੋਕਾਂ ਨੇ ਐਮਸੀ ਬਣਾਤਾ, ਤੇ ਜੇ ਤੂੰ ਆਹ ਕੰਮ ਨਹੀਂ ਕਰਾ ਸਕਦਾ ਤਾਂ ਫਿਰ ਲਾਹਨਤ ਹੈ ਯਾਰ ਤੇਰੇ ਐਮਸੀ ਬਣਨ ਤੇ।
ਅਸੀਂ ਤਾਂ ਜਾਣਾ ਹੀ ਛੱਡਤਾ, ਇਹ ਜਾਂਦੇ ਨੇ, ਅਸੀਂ ਤਾਂ ਜਾਂਦੇ ਹੀ ਨਹੀਂ। ਹਾਂ, ਜਦੋਂ ਅਗਲਾ ਸੁਣਦਾ ਤਾਂ ਹੈ ਨਹੀਂ, ਸੁਣਦਾ ਤਾਂ ਹੈ ਨਹੀਂ।
ਤੇ ਆਹ ਮਿਊਨਿਸਪੈਲਿਟੀ ਜਿਹੜੇ ਹਿੱਸੇਬੰਦੀਆਂ ਪੈ ਰਹੀਆਂ, ਇਹਨਾਂ ਹਿੱਸੇਬੰਦੀਆਂ ਨੂੰ ਬੰਦ ਕਰੋ। ਜਿਹੜਾ ਸ਼ਹਿਰ ਦਾ ਪੈਸਾ ਹਿੱਸਿਆਂ 'ਚ ਵੰਡ ਕੇ ਖਾਧਾ ਜਾ ਰਿਹਾ ਹੈ, ਤਾਂ ਵਿਕਾਸ ਦੇ ਕੰਮਾਂ ਤੇ ਲਾ ਦਿਓ। ਸੋ ਇਸ ਕਰਕੇ ਖੁੱਲ੍ਹੇਆਮ ਤੁਹਾਨੂੰ ਚੈਲੰਜ ਕਰ ਰਿਹਾ ਮੈਂ ਸਾਰਿਆਂ ਨੂੰ, ਤੇ ਇਸ ਗੱਲ ਦੇ ਉੱਪਰ ਧਿਆਨ ਦੇ ਦਿਓ। ਕਾਂਗਰਸ ਦਾ ਵੀ ਰਾਜ ਰਿਹਾ ਤੇ ਇੱਥੇ ਆਮ ਆਦਮੀ ਦਾ ਵੀ ਹੁਣ ਰਾਜ ਚੱਲ ਰਿਹਾ। ਇਹਨਾਂ ਨੇ ਲੁੱਟ ਕੇ ਖਾਧਾ। ਪਹਿਲਾਂ ਮਿਊਨਿਸਪੈਲਿਟੀ ਅਕਾਲੀ ਦਲ ਦੀ ਸੀ, ਕਾਂਗਰਸ ਦੀ ਸਰਕਾਰ ਆਈ ਤੇ ਡਾਂਗ ਨਾਲ ਸਾਰੇ ਦੇ ਸਾਰੇ ਬਦਲ ਕੇ ਕਾਂਗਰਸ ਨੇ ਲੈ ਲਏ। ਉਹੀ ਰਵਾਇਤ ਚੱਲ ਪਈ ਜਦੋਂ ਹੁਣ ਇਹ ਮਿਊਨਿਸਪੈਲਿਟੀ ਦੂਜੇ ਪਾਰਟੀਆਂ ਦੀ ਸੀ ਤੇ ਆ ਕੇ ਡਾਂਗ ਨਾਲ ਦੇਵਮਾਨ ਨੇ ਆਪਣਾ ਕਬਜ਼ਾ ਕਰਕੇ ਬਹਿ ਗਿਆ। ਉਹ ਲੁੱਟਣ ਵਾਸਤੇ ਕਬਜ਼ਾ ਕਰ ਰਹੇ ਹੋ, ਪੰਜਾਬ ਇੱਥੇ ਸ਼ਹਿਰ ਨੂੰ ਖਾਣ ਵਾਸਤੇ ਕਬਜ਼ਾ ਕਰ ਰਹੇ ਹੋ, ਤੇ ਸ਼ਹਿਰ ਨੂੰ ਬਚਾਉਣ ਵਾਸਤੇ ਕੋਈ ਗੱਲ ਕਰੋ।
ਉਹ ਪਰਸੋਂ ਦਾ ਦੇਖੋ ਕੂੜਾ ਕੱਢਿਆ ਪਿਆ, ਉਹ ਜਿਹੜਾ ਪਿਆ ਪਰਸੋਂ ਦਾ ਪਿਆ।
ਤੁਹਾਡਾ ਇੱਕ ਵੀ ਐਮਸੀ ਜਿੱਤਿਆ ਨਹੀਂ ਹੋਇਆ ਜਿਹੜਾ ਕਿ ਆਮ ਆਦਮੀ ਦਾ ਹੋਵੇ। ਸਾਰੇ ਦੂਜੀਆਂ ਪਾਰਟੀਆਂ ਦੇ ਐਮਸੀ ਸੌਦੇਬਾਜ਼ੀਆਂ ਕਰਕੇ ਤੇ ਤੁਸੀਂ ਮਿਊਨਿਸਪੈਲਿਟੀ ਚਲਾ ਰਹੇ ਹੋ ਤੇ ਸ਼ਹਿਰ ਨੂੰ ਲੁੱਟ ਰਹੇ ਹੋ। ਤੇ ਇਸ ਗੱਲ ਦਾ ਮੈਂ ਚੈਲੰਜ ਕਰਦਾ ਕਿ ਸਾਰੇ ਐਮਸੀ ਸਾਹਿਬਾਨ ਨੂੰ ਵੀ ਕਹਿਣਾ ਚਾਹੁੰਦਾ ਕਿ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਤੁਸੀਂ ਬਹੁਤ ਖਾ ਲਿਆ ਸ਼ਹਿਰ ਨੂੰ ਲੁੱਟ ਕੇ। ਤੇ ਇਸ ਗੱਲ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਇੱਥੇ ਦੇ ਐਮਸੀ ਨੇ, ਆ ਇੱਥੇ ਹਿੱਸੇਬੰਦੀਆਂ ਬੰਦ ਕਰੋ, ਸ਼ਹਿਰ ਨੂੰ ਬਚਾਓ, ਲੋਕਾਂ ਨੂੰ ਬਚਾਓ। ਤੇ ਇਸ ਗੱਲ ਦੀ ਅਪੀਲ ਕਰਦਾ ਕਿ ਜੇ ਨਹੀਂ ਕੀਤਾ ਹੋ ਤੇ ਆਹ ਛੇ ਸੱਤ ਮਹੀਨੇ ਤੱਕ ਮਿਊਨਿਸਪੈਲਿਟੀ ਦੀ ਚੋਣ ਆਊ, ਤੁਹਾਡੇ ਤੇ ਇੱਕ ਵੀ ਐਮਸੀ ਜਿੱਤ ਕੇ ਨਹੀਂ ਆਊ, ਕਿਉਂਕਿ ਵਿਰੋਧ ਕਰਾਂਗੇ ਇਸ ਗੱਲ ਦਾ ਡਟ ਕੇ ਕਿ ਇਹਨਾਂ ਲੋਕਾਂ ਨੇ ਸ਼ਹਿਰ ਨੂੰ ਲੁੱਟ ਕੇ ਖਾਧਾ। ਜਿਹੜਾ ਇੱਥੇ ਦਾ ਮਿਊਨਿਸਪੈਲਿਟੀ ਦਾ ਪ੍ਰਧਾਨ ਬਣਿਆ ਫਿਰਦਾ, ਕਦੇ ਕਿਸੇ ਗਲੀ ਵਿੱਚ ਜਾ ਕੇ ਕੂੜਾ ਕੱਢ ਕੇ ਬਾਹਰ ਦਿਖਾਉਂਦਾ ਤੇ ਆਪਣੀਆਂ ਫੈਂਸੀ ਫਿਲਮੀ ਐਕਟਰਾਂ ਵਾਲੀਆਂ ਗੱਲਾਂ ਕਰਦਾ ਫਿਰਦਾ। ਉਹਨੂੰ ਮੈਂ ਕਹਿਣਾ ਚਾਹੁੰਦਾ ਉਹਦੇ ਘਰ ਵਾਲੇ ਨੂੰ, ਜੇ ਤੂੰ ਨੌਕਰੀ ਕਰਦਾ ਮਿਊਨਿਸਪੈਲਿਟੀ ਦੀ, ਪੱਪੂ ਪੰਕਜ, ਜੇ ਤੂੰ ਨੌਕਰੀ ਕਰਦਾ ਮਿਊਨਿਸਪੈਲਿਟੀ ਦੀ ਤਾਂ ਘੱਟੋ ਘੱਟ ਨੌਕਰੀ ਤਾਂ ਕਰ। ਤੇਰੀ ਘਰਵਾਲੀ ਦਾ ਪ੍ਰਧਾਨ ਹੈ, ਪਰ ਤੂੰ ਤਾਂ ਮਿਊਨਿਸਪੈਲਿਟੀ ਦਾ ਕੋਈ ਮੁਲਾਜ਼ਮ ਹੋਏਗਾ ਜਿਹੜਾ ਹੱਥ ਵਿੱਚ ਪਾ ਕੇ ਠੇਕੇ ਸਾਰੇ ਆਪ ਲਈ ਫਿਰਦੇ ਹੋ। ਸਾਰੇ ਬੰਦੇ ਠੇਕੇ ਤੁਹਾਡੇ ਕੋਲ ਆਪਣੇ ਕੋਲ ਨੇ, ਸ਼ਹਿਰ ਨੂੰ ਲੁੱਟ ਕੇ ਖਾ ਰਹੇ ਹੋ। ਤੇ ਇਸ ਗੱਲ ਦਾ ਖੁੱਲ੍ਹੇਆਮ ਤੁਹਾਨੂੰ ਚੈਲੰਜ ਕਰਦਾ ਕਿ ਜੇ ਨਹੀਂ ਸੁਧਾਰ ਕਰੋਗੇ ਤਾਂ ਇਹਨਾਂ ਖੜਕਾਵਾਂਗੇ, ਗਲੀ ਗਲੀ ਜਾਵਾਂਗੇ, ਇਕੱਲੇ ਇਕੱਲੇ ਬੰਦੇ ਨੂੰ ਜਗਾਵਾਂਗੇ, ਨਾਭੇ ਸ਼ਹਿਰ ਦੇ ਹਰ ਵਿਅਕਤੀ ਨੂੰ ਜਗਾਵਾਂਗੇ ਕਿ ਇਹਨਾਂ ਲੁਟੇਰਿਆਂ ਤੋਂ ਬਚਣ ਵਾਸਤੇ ਤਿਆਰ ਹੋ ਜਾਓ। ਧੰਨਵਾਦ। ਉਹ ਕਹਿਤਾ ਸੀ ਮੈਂ, ਆਹ ਸੜਕ ਵੀ ਬਣਾਓ ਤੇ ਇਹਦੇ ਉੱਪਰ ਢੱਕੋ ਵੀ ਇਹਨੂੰ।
ਤਾਂ ਬਹੁਤ ਪਰੇਸ਼ਾਨ ਆ, ਚਾਲੀ ਸਾਲ ਹੋ ਗਏ ਸਾਡੇ ਰਹਿੰਦੇ ਨੂੰ, ਆਹੀ ਕੁਛ ਹੈ ਸਾਨੂੰ।
ਦੇਵਰਾਜ
ਹਾਂ, ਚਾਲੀ ਸਾਲ ਹੋ ਗਏ ਸਾਨੂੰ ਰਹਿੰਦੇ ਨੂੰ ਇੱਥੇ, ਇਹੀ ਹਾਲ ਹੈ।
ਬਿਲਕੁਲ ਬਹੁਤ ਭੈੜਾ ਹਾਲ ਹੈ ਤੁਹਾਡਾ, ਬਹੁਤ।
ਹਾਂ, ਇਹੀ ਹਾਲ ਹੈ।
ਕੋਈ ਗੈਸਟ ਨਹੀਂ ਕਿਸੇ ਦੇ ਘਰੇ ਆ ਸਕਦਾ,
ਹਾਂ ਹਾਂ
ਕੀ ਭੈਣੇ, ਤਾਂ ਨਰਕ ਦੀ ਜ਼ਿੰਦਗੀ ਹੈ ਤੁਹਾਡੀ।
ਕੋਈ ਗੈਸਟ ਨਹੀਂ ਆਉਂਦਾ।
ਹਾਂ, ਤੁਸੀਂ ਇਹ ਨਹੀਂ, ਹੁਣ ਕੀ ਕਰੀਏ?
ਜਦ ਉਰੇ ਬਾਰਿਸ਼ ਪੈਂਦੀ ਆ, ਤੁਸੀਂ ਦੇਖਦੇ ਆ ਉਰੇ ਪੰਜ ਪੰਜ ਫੁੱਟ ਪਾਣੀ ਖੜ
ਹੁਣ ਆਹ ਖੁੱਲਿਆ ਤੁਹਾਡੇ ਅੱਗੇ ਹੈ, ਇਹਦੇ ਚੋਂ
ਹੁਣ ਇਹਦੇ ਵਿੱਚ ਅਸੀਂ
ਜਾਂਦਾ।
ਮੱਛਰ ਵੀ ਪੈਦਾ ਹੋਣਾ, ਸਭ ਕੁਝ ਪੈਦਾ ਹੋਣਾ।
ਆਪ ਹੀ ਕਿਹਾ ਸੀ, ਅਸੀਂ ਆਪ ਪਵਾ ਲੈਂਦੇ ਹਾਂ। ਕਿਸੇ ਨੇ ਕਹਿ ਤਾ ਵੀ ਤੁੜਵਾ ਦੇਣਗੇ ਉਹ, ਜੇ ਤੁਸੀਂ ਆਪ ਦੇ ਪਵਾਤੇ ਤਾਂ।
ਤੁਸੀਂ ਇੱਕ ਵਾਰੀ ਆ ਕੇ ਦੇਖੋ, ਜਦੋਂ ਮੀਂਹ ਪੈਂਦਾ ਉਦੋਂ ਦੇਖੋ ਤੁਸੀਂ ਆਣ ਕੇ ਇੱਥੇ ਕੀ ਹਾਲ ਹੁੰਦਾ ਸਾਡੇ ਸਾਡੇ ਅੰਦਰ ਆ। ਹੁਣ ਅਸੀਂ ਬੰਨ ਲਵਾਇਆ, ਉਹ ਦੇਖੋ ਉੱਥੇ ਸਾਰਾ ਪਾਣੀ ਅੰਦਰ, ਜਦੋਂ ਗੱਡੀ ਲੰਘਦੀ ਪਾ- ਪਾਣੀ ਅੰਦਰ ਜਾਂਦਾ।
ਹੂੰ। ਉਹ ਕਿੱਥੇ ਤੱਕ ਲਾਇਆ?
ਹਾਂ, ਆਹ ਦੇਖੋ ਬੰਨ ਲੱਗਿਆ ਹੋਇਆ, ਅੰਦਰ ਜਾਂਦਾ ਪਾਣੀ, ਜਦੋਂ ਪਾਣੀ ਇੰਨਾ ਇੰਨਾ।
ਸਾਡੇ ਵੀ ਅੰਦਰ ਹੀ ਆਉਂਦਾ ਪਾਣੀ, ਜਦੋਂ ਗੱਡੀ ਲੰਘ ਜੇ ਪਾਣੀ ਅੰਦਰ ਜਾਏਗਾ।
ਅਜੇ ਵੀ ਇਹ ਗਲਤ ਬਣੀ ਹੋਈ ਹੈ, ਜਦ ਕਿ ਇਹਨੂੰ ਸੜਕ ਦੇ ਲੈਵਲ ਤੇ ਹੋਣਾ ਚਾਹੀਦਾ।
ਗਲਤ ਬਣੀ ਹੋਈ।
ਹਾਂ, ਉਹੀ ਤਾਂ ਚੀਜ਼ ਹੈ ਨਾ।
ਇਹਨਾਂ ਨੇ ਜਿਹੜੀ ਆ ਰੋੜੀ ਪਾਈ ਆ।
ਹਾਂਜੀ,
ਆਹ ਦੇਖ ਲਓ, ਇੱਥੇ ਇੰਨਾ ਮਾੜਾ ਹਾਲ ਹੈ, ਜਦੋਂ ਉਰੇ ਬਾਰਿਸ਼ਾਂ ਪੈਂਦੀਆਂ ਨੇ ਪੰਜ ਪੰਜ ਫੁੱਟ ਪਾਣੀ ਖੜ ਜਾਂਦਾ। ਤੇ ਆਹ ਦੇਖੋ ਲੋਕਾਂ ਨੇ ਬੰਨ ਲਗਾਏ ਪਏ ਨੇ ਤੇ ਇਹ ਗਲੀ, ਇਹ ਏਰੀਆ ਇਹੋ ਜਿਹਾ ਕਿ ਇੱਥੇ ਮਤਲਬ ਢੱਕਣ ਕਿਤੇ ਨਹੀਂ ਹੈਗਾ। ਆਹ ਵੀ ਦੇਖ ਲਓ ਉਰੇ ਪਿਆ ਨੰਗਾ ਪਿਆ, ਰਿਹਾਇਸ਼ੀ ਏਰੀਆ, ਸਿਰੇ ਤੋਂ ਸਿਰੇ ਦੀ ਰਿਹਾਇਸ਼ੀ ਏਰੀਆ, ਤੇ ਆਹ ਇੰਨੇ ਕੁ ਟੋਟੇ ਦੇ ਵਿੱਚ ਮਤਲਬ ਸਾਰੇ ਨੰਗੇ ਢੱਕਣ ਪਏ ਨੇ, ਲੋਕਾਂ ਦੇ ਘਰਾਂ ਦੇ ਗੇਟ ਖੁੱਲ੍ਹਦੇ ਨੇ ਤੇ ਇਹਦਾ ਬਹੁਤ ਜ਼ਿਆਦਾ ਰਿਸਕ ਹੈ। ਜੇ ਕੋਈ ਛੋਟਾ ਬੱਚਾ ਗਿਰ ਜੇ ਉਹਦਾ ਜ਼ਿੰਮੇਵਾਰ ਕੌਣ ਹੈ? ਉਹ ਤਾਂ ਲੱਭਣਾ ਹੀ ਨਹੀਂ ਇਹਦੇ ਵਿੱਚ। ਜਦ ਇਹ 'ਚ ਡੰਗਰ ਗਿਰ ਕੇ ਮਰ ਜਾਂਦੇ ਨੇ ਤੇ ਪੂਰਾ ਬੰਦਾ ਹੀ ਵਿੱਚ ਲੰਘ ਜਾਂਦਾ। ਤਾਂ ਇਹ ਹੁਣ ਵੀ ਉਹ ਜਨਾਨੀ ਅਮਰ ਹਸਪੀਟਲ 'ਚ ਐਡਮਿਟ ਹੈ ਜਿਹੜੀ ਇਹਦੇ ਵਿੱਚ ਗਿਰੀ ਸੀ ਪਰਸੋਂ। ਤੇ ਬਹੁਤ ਹੀ ਮਾੜੇ ਹਾਲਾਤ ਨੇ ਤੇ ਪ੍ਰਸ਼ਾਸਨ ਜਮੀ ਕੰਨ ਕਹਿੰਦਾ ਉਹ ਨਾਭਾ ਨਾਭੇ ਨੂੰ ਸਾਫ਼ ਰੱਖੋ। ਆਹ ਨਾਭਾ, ਨਾਭੇ ਦੇ ਵਿੱਚ ਬੈਠੇ ਆ ਆਪਾਂ, ਕਤਵਾਲੀ ਸਾਹਮਣੇ ਕਤਵਾਲੀ ਆ, ਆ ਬੈਕ ਸਾਈਡ ਲੱਗਦੀ ਹੈ ਤੇ ਆਪਣਾ ਗੁਰਦੁਆਰਾ ਸਾਹਿਬ ਵੀ ਨਾਲ ਹੀ ਨੇ ਤੇ ਮੇਨ ਸ਼ਹਿਰ ਦਾ ਹਿੱਸਾ ਹੈ। ਤੇ ਇੱਥੇ ਆਪਣੇ ਹਿੱਸੇ ਦਾ ਹਾਲ ਦੇਖ ਲਓ ਕੀ ਹੈ ਤੇ ਕੀ ਪ੍ਰਸ਼ਾਸਨ ਕਰਦਾ ਪਿਆ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਇਹਨੂੰ ਛੇਤੀ ਤੋਂ ਛੇਤੀ ਇਹਨੂੰ ਨਿਬੇੜੋ ਤੇ ਸੜਕ ਨੂੰ ਉੱਚੀ ਚੱਕ ਕੇ ਤੇ ਨਾਲਿਆਂ ਤੇ ਪੱਕੇ ਢੱਕਣ ਲਾ ਕੇ ਇਹਦਾ ਪ੍ਰੋਪਰ ਇੰਤਜ਼ਾਮ ਕੀਤਾ ਜਾਵੇ। ਉਹ ਕਹਿੰਦੇ ਆ ਦੇਖੋ ਸਾਰੇ ਭਰੇ ਪਏ ਨੇ, ਬੁਰੀ ਤਰ੍ਹਾਂ ਮਾੜਾ ਹਾਲ ਹੈ ਸਾਰਾ ਇਹਦਾ ਏਰੀਆ ਦਾ, ਕਿ ਲੋਕੀ ਬਹੁਤ ਦੁਖੀ ਨੇ ਇਹਨਾਂ ਤੋਂ।
ਮੈਂ ਕਿਹਾ ਬੱਚੇ ਕਿੰਨੇ ਵਾਰੀ ਗਿਰੇ ਨੇ ਇਹ ਤਾਂ ਕਦੇ ਬੱਚੇ ਕਿੰਨੇ ਵਾਰੀ
ਜਾਨਵਰ ਗਿਰਦੇ ਆ ਜੀ, ਡੰਗਰ ਗਿਰਦੇ ਆ, ਇੰਨੇ ਵਿਚਾਰੇ ਮਰ
ਫੇਰ ਹਾਂ, ਸਾਡਾ ਬੇਟਾ ਇੱਕ ਦੋ
ਔਖਾ ਹੈ ਜੀ, ਬੱਚੇ ਕੋਲੇ ਨਿੱਕੇ ਨਿੱਕੇ ਬੱਚੇ ਨੇ, ਗੇਟਾਂ ਦੇ ਮੂਹਰੇ ਨੇ, ਜੇ ਹੁਣ ਬਾਈ ਚਾਂਸ ਕੱਲ ਨੂੰ
ਕੋਈ ਬਾਰਿਸ਼ ਵਿੱਚ ਨਹੀਂ ਪਤਾ ਲੱਗਦਾ ਨਾ ਵੀ ਇਹ ਓਪਨ ਹੈ, ਬਾਰਿਸ਼ ਦਾ ਪਾਣੀ ਇੰਨਾ ਇੰਨਾ ਹੁੰਦਾ, ਉਹ ਅਗਲਾ ਹੁਣ ਜਿਹੜੇ ਸਾਨੂੰ ਪਤਾ ਕਈ ਵਾਰ ਤਾਂ ਅਸੀਂ ਖੜੇ ਰਹਿੰਦੇ ਹਾਂ ਦੇਖੀ ਦੇਖਣ ਲਈ ਵੀ ਇੱਧਰ ਨੂੰ ਨਾ ਆਉਣਾ, ਇੱਧਰ ਨੂੰ ਨਾ ਆਉਣਾ।
ਆ ਗਏ ਜੀ
ਬਹੁਤ ਮਾੜੇ ਹਾਲਾਤ ਨੇ ਜੀ।
ਉਹ ਜਿਹੜੇ ਵਿਚਾਰੇ ਜਾਨ ਹੈ ਸਾਰੇ ਪਾਸੇ ਪਾਣੀ ਹੁੰਦਾ, ਉਹ ਤਾਂ ਵਿਚਾਰੇ ਐਂ
ਉਹ ਸਾਹਮਣੇ
ਨਾਲੇ ਕਿੱਦਾਂ ਹੈ ਜੀ, ਆਹ ਸਫਾਈ ਵੀ
ਜਾਣਗੇ ਨਾ।
ਚੱਲਦੇ ਆ ਉੱਥੇ ਵੀ।
ਦੇਖੋ, ਮੈਨੂੰ ਲੱਗਦਾ ਕੋਈ ਨਹੀਂ ਹੋਣੀ ਕਦੇ, ਸਫਾਈ ਕਦੇ ਨਹੀਂ ਹੋਈ।
ਇਹ ਪਤਾ ਹੈ ਉਹ ਤਾਂ ਹੀ ਸਾਨੂੰ ਪਤਾ ਲੱਗਿਆ ਸਾਰੇ ਮੀਡੀਆ।
ਇਹ ਹਜੇ ਹਫ਼ਤਾ ਹੀ ਹੋਇਆ ਗੰਦ ਕੱਢ ਕੇ ਚੱਕ ਕੇ ਗਏ।
ਸਾਨੂੰ ਕਹਿਣਗੇ ਅੱਜ ਕੱਲ ਕਹਿੰਦਾ ਪੰਜ ਬੰਦੇ ਅਸੀਂ ਚਾਹ ਬਣਾਉਂਦੇ, ਮੈਂ ਕਿਹਾ ਅਸੀਂ ਤਾਂ ਨਹੀਂ ਪਿਲਾਉਂਦੇ, ਕੋਈ ਠੇਕੇਦਾਰ ਕੋਲ ਪੀ ਜਾ ਕੇ ਚਾਹ, ਮੈਂ ਤਾਂ ਜਵਾਬ ਦਿੱਤਾ।
ਨਹੀਂ ਦੇਖੋ ਜੀ, ਹੁਣ ਖੜੇ ਨੇ ਪ੍ਰਧਾਨ ਜੀ ਖੜੇ ਨੇ, ਜੇ ਇਹਦੇ ਨਹੀਂ ਪ੍ਰਸ਼ਾਸਨ
ਠੀਕ ਹੈ।
ਨਾਲੇ ਇੱਕ ਹੋਰ ਹੈ ਨਾ, ਕੱਢ ਕੇ ਉੱਥੇ ਰੱਖਦੇ, ਬਰਸਾਤ ਨਾਲ
ਸੁਣਦਾ ਅਸੀਂ ਅਕਾਲੀ ਦਲ ਵੱਲੋਂ
ਹਾਂ, ਵੀ ਅਸੀਂ
ਪਿੱਛੇ ਆ ਜਾਂਦਾ।
ਧਰਨਾ ਲਾਵਾਂਗੇ।
ਫੇਰ ਉਹੀ ਗੰਦ 'ਚ ਬੈਠੇ ਆ।
ਆਪਾਂ ਦੇਖਦੇ ਹਾਂ ਹਫਤਾ ਜੇ ਨਹੀਂ ਇਹਨਾਂ ਨੇ ਕੀਤਾ ਤਾਂ ਫਿਰ ਧਰਨਾ ਲਾਵਾਂਗੇ।
ਮੇਰੀ ਗੱਲ ਸੁਣੋ, ਕੋਈ ਸੁਣੇ ਤਾਂ ਸਹੀ।
ਇਹ ਤੁਹਾਡੇ ਨਾਲ ਹੀ ਖੜੇ ਆ, ਅਕਾਲੀ ਦਲ ਤੁਹਾਡੇ ਨਾਲ ਖੜਾ ਹੈ।
ਇੱਕ ਨਾ ਉਹ ਸਾਹਮਣੇ ਨਾ ਜਿਹੜੀ ਗਲੀ ਹੈਗੀ, ਕਹਿੰਦੇ ਉਹਦੇ ਵਿੱਚ ਨਾ ਨਾਲਾ ਪੱਟਿਆ ਪਿਆ, ਟੱਪ ਕੇ ਛਾਲ ਮਾਰ ਕੇ ਲੰਘ ਰਹੇ
ਜੇ ਨਹੀਂ ਇਹ ਪ੍ਰਸ਼ਾਸਨ ਕਰੂਗਾ ਉਹਦੇ ਬਰਾਬਰ ਬਹਿ ਕੇ ਧਰਨਾ ਲਾਵਾਂਗੇ
ਚਲੋ ਧੰਨਵਾਦ ਤੁਹਾਡਾ, ਅਸੀਂ ਸਾਡਾ ਤਾਂ ਕੰਮ ਹੋਣਾ ਚਾਹੀਦਾ।
ਆ, ਰਸਤਾ ਨਹੀਂ ਹੈਗਾ।
ਅਸੀਂ ਤਾਂ ਉੱਥੇ ਜਾਣਾ ਹੀ ਐਮਸੀਆਂ ਕੋਲੇ ਬੰਦ ਕਰਤਾ, ਅਸੀਂ ਜਾਂਦੇ ਹੀ ਨਹੀਂ।
ਉਹ ਕਹਿ ਕੇ ਗਏ ਨੇ, ਫੋਟੋ ਕਹਿ ਰਹੇ ਆ।
ਹਾਂ, ਅਸੀਂ ਜਾਂਦੇ ਹੀ ਨਹੀਂ।